ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਾਠ ਭਰਾ ਦੇ ਕੋਲੇ ਪਹੁੰਚੇ ਸੀਗੇ ਤੇ ਬਾਠ ਭਰਾ ਨੇ ਨਵੀਂ ਦੁਕਾਨ ਓਪਨ ਕੀਤੀ ਆ ਤੇ ਆਜੋ ਬਾਈ ਜੀ ਨਾਲ ਨਾਲੇ ਗੱਲਬਾਤ ਕਰਦੇ ਆ ਤੇ ਨਾਲੇ ਸਮਾਨ ਦਿਖਾਉਂਦੇ ਆ। ਆਜੋ। ਬਾਈ ਨੇ ਇੱਕ ਰੱਖਤੀ ਆ ਧਮਾਕੇਦਾਰ ਆਫਰ, ਦੀਵਾਲੀ ਆ ਗਈ ਆ ਨੇੜੇ ਤੇ ਤੁਸੀਂ ਵੀ ਬਾਈ ਦੀ ਦੁਕਾਨ ਤੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਤੇ ਆਜੋ ਆਪਾਂ ਕਰਦੇ ਆ ਗੱਲਬਾਤ। ਹੋਰ ਸੁਣਾਓ ਬਾਈ ਜੀ, ਕਿਵੇਂ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ ਮਹਾਰਾਜ।
ਤੇ ਬਾਈ ਜੀ ਦੀ ਦੁਕਾਨ ਤੇ ਪਹੁੰਚੇ ਸੀਗੇ ਤੇ ਕਿਸੇ ਵੀ ਭਰਾ ਨੂੰ LCD ਚਾਹੀਦੀ ਹੋਵੇ, ਸਕਰੀਨ ਤੇ ਇਨਵਰਟਰ ਚਾਹੀਦਾ ਹੋਵੇ,
ਹੋਰ ਕਿਸੇ ਵੀ ਤਰ੍ਹਾਂ ਦਾ ਇਲੈਕਟ੍ਰੋਨਿਕ ਸਮਾਨ, ਕਿਸੇ ਵੀ ਕੰਪਨੀ ਦੀ ਕੋਈ ਹੋਰ ਚੀਜ਼ ਚਾਹੀਦੀ ਹੋਵੇ,
ਓਵਨ ਵਗੈਰਾ, ਏਸੀ, ਗੀਜ਼ਰ
ਓਵਨ ਵਗੈਰਾ ਹੋ ਗਿਆ, ਠੀਕ ਹੈ ਜੀ, ਤੇ ਏਸੀ ਹੋ ਗਿਆ। ਇੱਕ ਬਾਈ ਬਾਠ ਸਾਹਿਬ, ਤੁਸੀਂ ਹੋਰ ਆਜੋ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਸੇ ਨੂੰ ਵੀ ਆਪਣੀ ਮਨਪਸੰਦ ਦਾ ਕੋਈ ਸਮਾਨ ਚਾਹੀਦਾ ਹੋਵੇ, ਉਹ ਵੀ ਆਪਾਂ ਟਾਈਮ ਤੇ ਆਰਡਰ ਕਰ ਦੋਗੇ?
ਮਿਲੂਗਾ ਜੀ, ਜਿਹੜੀ ਚੀਜ਼ ਇਹ ਡਿਮਾਂਡ ਕਰੂਗਾ ਅਗਲੇ ਨੂੰ ਸਪੈਸ਼ਲ ਮੰਗਾ ਕੇ ਦਿਆਂਗੇ, ਜਿਹੜੀ ਚੀਜ਼ ਨਾ ਹੋਊਗੀ ਪ੍ਰੋਵਾਈਡ ਕਰਾਈ ਜਾਊਗੀ।
ਠੀਕ ਹੈ, ਠੀਕ ਹੈ ਜੀ। ਤੇ ਪਹਿਲਾਂ ਤਾਂ ਆਪਣੀ ਇੱਕ ਲੋਕੇਸ਼ਨ ਦੱਸੋ ਤੇ ਇੱਕ ਆਪਣਾ ਨੰਬਰ ਜ਼ਰੂਰ ਦੱਸੋ ਪਹਿਲਾਂ ਜੀ।
ਲੋਕੇਸ਼ਨ ਆਪਣੀ ਹੈਗੀ ਹੈ ਜਦੋਂ ਨਵੇਂ ਬੱਸ ਸਟੈਂਡ ਤੋਂ ਬੱਡੂਵਾਲ ਰੋਡ ਨੂੰ ਆਉਣੇ ਆ, ਬੱਡੂਵਾਲ ਦੇ ਮੋੜ ਦੇ ਬਿਲਕੁਲ ਨੇੜੇ ਆ ਬਾਠ ਇਲੈਕਟ੍ਰੋਨਿਕ ਆਪਣੀ। ਤੇ ਮੋਬਾਈਲ ਨੰਬਰ ਆਪਣਾ 9814335462।
ਠੀਕ ਹੈ ਜੀ। ਆ ਬਾਕੀ ਤੁਸੀਂ ਬਾਹਰਲੀ ਵੀ ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਆ ਜੀ। ਇਹ ਆਪਣਾ ਹੈਗਾ ਜੀ ਜਲੰਧਰ ਰੋਡ ਹੀ ਵੱਜਦਾ ਨਾ?
ਜਲੰਧਰ ਰੋਡ ਜੀ,
ਜਲੰਧਰ ਰੋਡ ਵੱਜਦਾ ਜੀ ਮੇਨ। ਜਦੋਂ ਇੰਦਗੜ੍ਹ ਤੋਂ ਆਉਂਦੇ ਆ, ਬੱਡੂਵਾਲ ਆ ਗਿਆ ਜੀ, ਬੱਡੂਵਾਲ ਤੋਂ ਸੜਕ ਤੇ, ਵੱਡੀ ਸੜਕ ਤੇ ਚੜ੍ਹਦਾ ਸਾਰ ਖੱਬੇ ਹੱਥ ਦੁਕਾਨ ਆ ਜੀ ਤੇ ਨਿਊ ਬੱਸ ਸਟੈਂਡ ਲਈ।
ਨਿਊ ਬੱਸ ਸਟੈਂਡ ਵਾਲਾ।
ਤੇ ਤੁਸੀਂ ਵੀ ਬਾਈ ਦੀ ਦੁਕਾਨ ਤੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਤੇ ਬਾਈ ਜੀ ਨੇ ਇੱਕ ਆਫਰ ਰੱਖੀ ਆ ਤੇ ਦੀਵਾਲੀ ਆ ਗਈ ਆ ਨੇੜੇ, ਤੇ ਜਿਹੜੇ ਆਫਰ ਰੱਖੀ ਆ ਤੇ ਆਜੋ ਆਪਾਂ ਦੱਸਦੇ ਆ ਤੁਹਾਨੂੰ ਕਿਹੜੀ ਆਫਰ ਆ। ਤੇ ਪਹਿਲਾਂ ਤਾਂ ਤੁਸੀਂ ਆ ਵੀ ਚੈੱਕ ਕਰੋ ਜੀ, ਵਾਸ਼ਿੰਗ ਮਸ਼ੀਨ ਚੈੱਕ ਕਰੋ ਜੀ, ਏਸੀ ਆ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਨੂੰ ਸਮਾਨ, ਆਪਦੀ ਮਨਪਸੰਦ ਦਾ ਕੋਈ ਸਮਾਨ ਵੀ ਚਾਹੀਦਾ ਹੋਵੇ ਤੇ ਤੁਸੀਂ ਉਹ ਵੀ ਬਾਈ ਜੀ ਕੋਲੋਂ ਮੰਗਾ ਸਕਦੇ ਆ।
ਫਰਿੱਜ ਵਗੈਰਾ ਆਰਡਰ ਕਰ ਸਕਦੇ
ਆ ਫਰਿੱਜ ਖੋਲ ਦੇ ਮਾੜੀ ਜਿਹੀ, ਖੋਲ੍ਹਿਓ,
ਹਾਂ।
ਲੋਕ ਲੱਗਾ। ਬਹੁਤ ਵਧੀਆ ਅਸੈਸਰੀ ਆ ਜਿਹੜੀ ਸਾਰੀ ਹੈਗੀ ਆ ਫਰਿੱਜ ਦੇ ਨਾਲ। ਤੇ ਬਾਕੀ ਆ ਤੁਸੀਂ ਵੇਖ ਸਕਦੇ ਆ ਜਿਹੜੀ ਆਫਰ ਰੱਖੀ ਆ। ਇਹ ਬਾਠ ਸਾਹਿਬ, ਜਿਹੜੀ ਆਫਰ ਰੱਖੀ ਹੋਈ ਆ ਜਿਹੜੀ ਆ ਪੰਜ ਗਿਫਟਾਂ ਦੀ, ਤੇ ਇਹ ਆਪਾਂ ਕਿਹੜੇ ਕਿਹੜੇ ਸਮਾਨ ਦੇ ਨਾਲ ਆਫਰ ਰੱਖੀ ਆ, ਤੁਸੀਂ ਮਾੜਾ ਇਹ ਵੀ ਹਿੰਟ ਦੇ ਦਿਓ ਜੀ।
ਇਹ ਵੀਰੇ ਜਿਵੇਂ LED ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਫਰਿੱਜ ਹੋ ਗਈ, ਇਹਨਾਂ ਚੀਜ਼ਾਂ ਨਾਲ ਆਪਾਂ ਪੰਜ gift ਦੇਣੇ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਆਪਾਂ ਆ ਜਾਓ ਜੀ, ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ ਹੋਰ ਵੀ ਸਮਾਨ। ਤੇ ਆਹ ਬਹੁਤ ਵਧੀਆ ਲੱਗੀ ਮੈਨੂੰ ਵਾਸ਼ਿੰਗ ਮਸ਼ੀਨ ਵੀ, ਆਹ ਦਿਖਾ ਦਿੰਦੇ ਜੀ।
ਇਹ ਗੋਦਰੇਜ ਦੀ ਹੈ ਜੀ, 5 ਸਾਲ ਦੀ ਗਾਰੰਟੀ ਵਾਲੀ।
ਠੀਕ ਹੈ ਜੀ। ਬਾਕੀ ਠੀਕ ਹੈ ਜੀ। ਤੇ ਬਾਕੀ ਜਿਹੜਾ ਹੋਰ ਜਿਹੜਾ ਆਪਣਾ ਰੇਟ ਹੈਗਾ ਵਾ, ਉਹ ਬਾਈ ਜੀ ਦਾ ਬਹੁਤ ਘੱਟ, ਬਾਜ਼ਾਰ ਦੇ ਨਾਲੋਂ ਬਹੁਤ ਘੱਟ ਰੇਟ ਤੇ ਰੱਖਿਆ ਹੋਇਆ ਵਾ।
ਬਾਜ਼ਾਰ ਪਹਿਲਾਂ ਹੀ ਆਪਾਂ ਮਾਰਕੀਟ ਬਣਾਉਣੀ ਆ, ਪਹਿਲਾਂ ਨਵੀਂ ਦੁਕਾਨਦਾਰੀ ਆਪਣੀ।
ਹਾਂਜੀ,
ਪੰਜ gift ਹੈ, ਇੱਕ ਡਿਨਰ ਦਾ ਸੈੱਟ, ਜਿਵੇਂ ਮੰਨ ਲਓ ਕੌਲੀਆਂ ਗਲਾਸ ਹੋ ਗਏ, ਇੱਕ ਸਪੀਕਰ ਹੋ ਗਿਆ, ਇੱਕ ਵਾਚ ਹੋ ਗਈ, ਇੱਕ ਹੈੱਡਫੋਨ ਹੋ ਗਏ, ਇੱਕ ਬੈਗ ਹੋ ਗਿਆ ਜੀ।
ਹਾਂ, ਇੱਕ ਵਾਚ ਹੋ ਗਈ। ਠੀਕ ਹੈ ਜੀ। ਤੇ ਇੱਕ ਆਪਣਾ ਬੈਗ ਸੀ ਨਾ ਜੀ।
ਇਹ ਪੰਜ gift ਆਪਾਂ LED, fridge, washing ਮਸ਼ੀਨਾਂ ਦਿਆਂਗੇ।
ਹਾਂ, ਤੇ
ਬਾਕੀ ਆਪਾਂ ਲੋਨ ਹਰੇਕ ਪ੍ਰਕਾਰ ਦਾ ਕਿਸੇ ਵੀ ਲੋਨ ਕਰਕੇ ਦਿਆਂਗੇ, ਜਿਹੜੀ ਚੀਜ਼ ਲੋਨ ਤੇ ਲੈਣੀ ਲੋਨ ਤੇ ਵੀ ਦਿਆਂਗੇ।
ਹਾਂਜੀ, ਉਹ ਵੀ ਆਪਣੀ ਚੱਲ ਵਿਚਾਲੇ ਰਹਿ ਗਈ ਸੀ ਗੱਲ ਹੈ ਨਾ ਲੋਨ ਵਾਲੀ ਵੀ।
ਹਾਂਜੀ,
ਲੋਨ ਆ ਜਿਹੜਾ ਆਪਣਾ ਹੈਗਾ ਵਾ, ਜਿਹੜਾ ਆਪਾਂ ਕਰਕੇ ਦਿੰਦੇ ਆ ਬਜਾਜ ਕਾਰਡ ਤੇ ਜਾਂ ਹੋਰ ਕਿਸੇ ਕਿਹੜੀ ਕਿਹੜੀ ਚੀਜ਼ ਆਪਣਾ ਲੋਨ ਹੋ ਜੂ?
ਲੋਨ ਸਾਰੀਆਂ ਚੀਜ਼ਾਂ ਤੇ ਹੀ ਹੋ ਜਾਂਦਾ ਜੀ, ਸਿਰਫ ਨਿੱਕੇ ਸਮਾਨ ਨੂੰ, ਜਿਵੇਂ ਉਹ ਨਿੱਕਾ ਨਿੱਕਾ ਪ੍ਰੈਸਾਂ ਪ੍ਰੂਸਾਂ ਛੱਡ ਕੇ, ਇਹਨਾਂ ਨੂੰ ਛੱਡ ਕੇ ਬਾਕੀ ਸਾਰਾ ਹਾਂ ਲੋਨ ਹੋ ਜਾਂਦਾ।
ਠੀਕ ਹੈ, ਠੀਕ ਹੈ। ਹਾਂਜੀ, ਚਲੋ ਉਹ ਤਾਂ ਨਾਰਮਲ ਅਗਲਾ ਲੈ ਹੀ ਲਊਗਾ ਹਨਾ।
ਬਾਕੀ ਲੋਨ ਦੇ ਵਿੱਚ ਇਹ ਨਹੀਂ ਹੈਗਾ ਵੀ ਲੋਨ ਕਰਾਂਗੇ ਤੇ।
ਹਾਂਜੀ, ਇੱਕ ਆਪਣਾ ਦਿਖਾ ਦਿਓ ਮਾੜੀਆਂ ਖੋਲ ਕੇ ਹਨਾ, ਤੇ ਜਿਹੜੀਆਂ LCDਆਂ ਆ।
ਹਾਂਜੀ, 4K।
ਬਾਕੀ ਇਹ ਮੈਨੂੰ ਕਲੈਰਿਟੀ ਬਹੁਤ ਵਧੀਆ ਲੱਗੀ ਹਨਾ, ਵੀ ਜਿਵੇਂ LCD ਦੀ ਆ।
ਇਹ ਓਰੀਜਨਲ BPL ਦੀ ਹੈ ਜੀ।
ਅੱਛਾ ਜੀ, BPL ਦੀ ਰੀਜਨਲ। ਇਹਦੀ ਗਾਰੰਟੀ ਕਿੰਨੇ ਟਾਈਮ ਦੀ ਹੈਗੀ ਆਪਣੀ?
ਓਰੀਜਨਲ, ਹਾਂ। ਇਹਦੀ 5 ਸਾਲ ਦੀ ਜੀ।
ਠੀਕ ਹੈ, ਠੀਕ ਹੈ, 5 ਸਾਲ ਦੀ ਗਾਰੰਟੀ ਹੈ ਬਾਈ ਦੀ। ਤੇ ਕੰਪਨੀ ਦੀ ਗਾਰੰਟੀ ਹੈ ਕਿ?
ਕੰਪਨੀ ਇਹ ਸਾਲ ਦੀ ਗਾਰੰਟੀ ਹੁੰਦੀ ਹੈ, 4 ਸਾਲ ਦੀ ਵਾਰੰਟੀ ਹੁੰਦੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਤੁਸੀਂ ਜਲਦੀ ਤੋਂ ਜਲਦੀ ਬਾਈ ਦੀ ਦੁਕਾਨ ਤੇ ਵਿਜ਼ਿਟ ਕਰੋ। ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਆਈਟਮ ਆਪਾਂ ਨੂੰ ਚਾਹੀਦੀ ਹੋਵੇ ਤੇ ਤੁਸੀਂ ਬਾਈ ਜੀ ਕੋਲੋਂ ਆਰਡਰ ਕਰਕੇ ਮੰਗਾ ਸਕਦੇ ਹੋ। ਜੇ ਕਿਸੇ ਨੇ ਸਮਾਨ ਉੱਦਾਂ ਘਰੇ ਬੈਠਿਆਂ ਵੀ ਮੰਗਾਉਣਾ ਵਾ, ਤੁਸੀਂ ਬਾਈ ਦਾ ਨੰਬਰ ਬੋਲ ਹੀ ਦਿੱਤਾ ਬਾਈ ਜੀ ਨੇ ਹਨਾ, ਤੇ ਬਾਕੀ ਲੋਕੇਸ਼ਨ ਵੀ ਦੱਸਤੀ ਆ, ਤੁਸੀਂ ਦੁਕਾਨ ਤੇ ਪਹੁੰਚ ਕੇ ਵੀ ਆਪਣਾ ਸਮਾਨ ਲਿਆ ਸਕਦੇ ਹੋ। ਬਾਕੀ ਆ ਜਾਓ, ਆਪਾਂ ਨਾਲ ਦੀ ਨਾਲ ਹੋਰ ਵੀ ਸਮਾਨ ਹਨਾ ਦਿਖਾਉਂਦੇ ਆ।
ਗੀਜ਼ਰ ਆ।
ਆਹ ਗੀਜ਼ਰ ਪਏ ਹੈਗੇ ਆ, ਏਸੀ ਹੈਗੇ ਆ, LCD ਲੱਗੀ ਹੋਈ ਆ ਹਨਾ ਜੀ।
ਹਾਂਜੀ, ਏਸੀ ਆ, LCDਆਂ ਲੱਗੀਆਂ, ਉਹ ਪੱਖੇ ਆ ਗਏ ਆਪਣੇ ਕੋਲੇ, ਜੂਸਰ ਆ ਗਏ ਜੀ।
ਤੇ ਬਾਕੀ ਜਿਹੜਾ ਸਮਾਨ ਤੁਸੀਂ ਦੇਖ ਸਕਦੇ ਹੋ। ਹਾਂਜੀ ਹਾਂਜੀ, ਸਿਆਪਾ ਵੀ ਆ ਗਈ ਆਪਣੀ, ਜੂਸਰ ਆ ਗਿਆ ਹਨਾ ਜੀ।
ਹਾਂਜੀ, ਛੋਟੇ ਗੀਜ਼ਰ ਆ ਗਏ ਕਿਚਨ ਵਾਲੇ।
ਇੱਕ ਗੱਲ ਮੈਂ ਜ਼ਰੂਰ ਕਹੂੰਗਾ ਹਨਾ ਬਈ, ਬਾਜ਼ਾਰ ਦੇ ਨਾਲੋਂ ਬਹੁਤ ਘੱਟ ਰੇਟ ਤੇ ਆਪਾਂ ਨੂੰ ਸਮਾਨ ਮਿਲੂਗਾ ਇੱਥੇ। ਤੇ ਬਾਕੀ ਇੱਕ ਜਿਹੜਾ ਭਰਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਤੇ ਇੱਕ ਸਕਰੀਨਸ਼ਾਟ ਲੈ ਲਿਓ ਨਾਲ, ਤੇ ਉਹਨਾਂ ਬਾਈ ਦਾ ਮਾਣ ਤਾਣ ਆਪਾਂ ਜ਼ਰੂਰ ਕਰਨਾ, ਠੀਕ ਆ।
ਵੱਧ ਹੋਊਗਾ ਜੀ ਤੁਹਾਡੇ ਵੱਲੋਂ, ਜਿਹੜਾ ਤੁਹਾਡੇ ਪੇਜ ਵੱਲੋਂ ਆਊਗਾ ਬੰਦਾ, ਦਿਖਾਊਗਾ ਸਕਰੀਨਸ਼ਾਟ, ਉਹਨੂੰ ਆਪਾਂ ਇਨਾਮ ਵੱਖਰਾ ਦੇਵਾਂਗੇ।
ਹਾਂ, ਆਪਣਾ ਨਾਮ ਲੈ ਦਿਓ ਤੇ ਆਪਣਾ ਸਕਰੀਨਸ਼ਾਟ ਮਾਰ ਕੇ ਬਾਈ ਜੀ ਨੂੰ ਵੀਡੀਓ ਦਿਖਾ ਦਿਓ, ਤੇ ਬਾਈ ਜੀ ਜ਼ਰੂਰ ਡਿਸਕਾਊਂਟ ਕਰਨਗੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ।
ਹਾਂਜੀ, ਡਿਸਕਾਊਂਟ ਉਹਨਾਂ ਦਾ ਵੱਧ ਤੋਂ ਵੱਧ ਡਿਸਕਾਊਂਟ ਕਰਾਂਗੇ। ਜਿਵੇਂ ਆਪਣੇ ਕੋਲੇ ਚਾਹ ਵਾਲੀਆਂ ਕੇਤਲੀਆਂ ਵੀ ਹੈਗੀਆਂ, ਰਾੜਾਂ ਹੈਗੀਆਂ, ਆਂਡੇ ਉਬਾਲਣ ਵਾਲਾ ਹੈਗਾ, ਗ੍ਰਾਈਂਡਰ ਹੈਗੇ ਆ, ਪ੍ਰੈਸਾਂ ਹੋ ਗਈਆਂ, ਇਹ ਸਾਰਾ ਸਮਾਨ ਹੀ ਯਾਨੀ ਕਿ ਮਿਲ ਜੂਗਾ।
ਹਾਂ, ਉਧਰ ਵੀ ਮਾਰ ਦਿਓ। ਹੂੰ ਹੂੰ
ਸਾਰਾ ਸਮਾਨ ਗਰੰਟੀ ਵਾਲਾ, ਕੰਪਨੀ ਵਾਲਾ ਸਮਾਨ ਆ ਸਾਰਾ।
ਠੀਕ ਹੈ, ਠੀਕ ਹੈ ਜੀ। ਬਾਕੀ ਹੋਰ ਵੀ ਹਨਾ ਬਾਈ ਜੀ ਨੇ ਦੁਕਾਨ ਨਵੀਂ ਓਪਨ ਕੀਤੀ ਆ, ਤੇ ਬਾਕੀ ਹੋਰ ਹੌਲੀ ਹੌਲੀ ਬਾਈ ਜੀ ਨੇ ਕੰਮ ਵਧਾਉਣਾ ਵਾ। ਤੇ ਆਓ ਆਪਾਂ ਰਲ ਮਿਲ ਕੇ ਬਾਈ ਜੀ ਦਾ ਸਾਥ ਦਈਏ। ਜਿੰਨੇ ਵੀ ਹੁਣ ਆਪਾਂ ਮੋਗੇ ਨਹੀਂ ਭੱਜਣਾਗਾ, ਆਪਣੇ ਧਰਮਕੋਟ ਵਾਲਿਓ, ਇੰਦਗੜ੍ਹ ਵਾਲਿਓ, ਕਿਸ਼ਨਪੁਰੇ ਵਾਲਿਓ, ਹੋਰ ਜਿੰਨੇ ਵੀ ਨੇੜੇ ਨੇੜੇ ਧਰਮਕੋਟ ਦੇ ਪਿੰਡ ਲੱਗਦੇ ਆ, ਤੇ ਜਰੂਰ ਬਾਈ ਦੇ ਕੋਲ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਤੇ ਬਹੁਤ ਘੱਟ ਰੇਟ ਦੇ ਵਿੱਚ ਬਾਈ ਦੇ ਕੋਲੋਂ ਸਮਾਨ ਮਿਲੂਗਾ। ਤੇ ਗਾਂਹ ਦੀਵਾਲੀ ਆ ਰਹੀ ਆ, ਤੇ ਬਾਈ ਜੀ ਨੇ ਜਿਹੜੇ ਆਫਰ ਰੱਖੀ ਆ ਤੁਸੀਂ ਵੇਖ ਹੀ ਲਈ ਆ।
ਪੰਜ gift ਜਿਹੜੇ।
ਤੇ ਬਾਈ ਜੀ ਆਹ ਦਿਖਾ ਦਿਓ ਨਾਲ ਦੀ ਨਾਲ ਸਾਰਾ ਨਾ। ਆਹ ਤੁਸੀਂ ਵੇਖ ਸਕਦੇ ਆ ਸਮਾਨ ਸਾਰਾ ਸਟਾਕ ਪਿਆ ਵਾ ਬਾਈ ਜੀ ਦਾ ਇੱਥੇ। ਫਰਿੱਜ, LCD ਤੇ ਹੋਰ ਕੂਲਰ ਹੋ ਗਏ ਆ। ਤੇ ਹੋਰ ਆਪਾਂ ਸਮਾਨ ਹੋਰ ਆਪਾਂ ਨਾਲ ਦੀ ਨਾਲ ਹੋਰ ਕਾਹਦਾ ਆਪਾਂ ਨਾਲ ਲਿਆ ਕੇ ਰੱਖਣਾ ਵਾ ਇਹ?
ਇਹ ਸਮਾਨ ਆਪਣਾ ਨਾਲ ਦੀ ਨਾਲ ਬਸ ਇਹ ਤਾਂ ਆਉਣਾ ਹੀ ਆਉਣਾ ਜੀ, ਏਸੀ, ਕੂਲਰ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ।
ਹਾਂਜੀ ਹਾਂਜੀ,
ਜਿਵੇਂ ਜਿਵੇਂ ਆਪਣੇ ਕੋਲ ਮੰਨ ਲਓ ਆਪਾਂ ਗਾਂਹ ਮੋਬਾਈਲਾਂ ਦਾ ਵੀ ਕਰਾਂਗੇ, ਸਾਰਾ ਕੰਮ ਹੌਲੀ ਹੌਲੀ ਵਧਾਵਾਂਗੇ ਆਪਾਂ ਕੰਮ, ਜਿੰਨਾ ਕੁ ਆਪਣੇ ਤੋਂ ਵਧਾਇਆ ਗਿਆ, ਜਿੰਨਾ ਜਿੰਨਾ ਸਮਾਨ ਆਪਾਂ ਲਿਆਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਇਲੈਕਟ੍ਰੋਨਿਕ ਦਾ ਸਭ ਤੋਂ ਜ਼ਿਆਦਾ ਸਮਾਨ ਸਾਰਿਆਂ ਨਾਲੋਂ।
ਠੀਕ ਹੈ ਜੀ, ਹਨਾ ਜੀ, ਇੰਨੀਆਂ ਕੁ ਬੇਨਤੀਆਂ ਸੀਗੀਆਂ, ਤੇ ਜਰੂਰ ਪਹੁੰਚਿਓ ਬਾਈ ਜੀ ਦੇ ਦੁਕਾਨ ਤੇ। ਤੇ ਬਾਕੀ ਤੁਸੀਂ ਸਮਾਨ ਦੇਖ ਲਿਆ, ਸਪੀਕਰ ਵੀ ਆਪਣੇ ਕੋਲ ਹਨਾ ਹੈਗੇ ਵੀ ਕਿਸੇ ਨੇ ਵੀ ਜਿਹੜੇ ਆਪਣੇ ਘਰੇ ਰੱਖਣ ਵਾਸਤੇ ਕਿਸੇ ਨੇ ਸਪੀਕਰ ਚਾਹੀਦੇ।
ਸਪੀਕਰ ਵੀ ਮਿਲ ਜਾਣਗੇ। ਹਾਂ, ਸਪੀਕਰ ਵੀ ਮਿਲ ਜਾਣਗੇ ਘਰੇ ਰੱਖਣ ਵਾਸਤੇ ਆ, ਬੱਚਿਆਂ ਵਾਸਤੇ ਆ, ਨਿੱਕੇ ਸਪੀਕਰ ਮਾਈਕ ਸਮੇਤ।
ਹਾਂ, ਠੀਕ ਹੈ ਜੀ, ਆਪਾਂ ਕਰਦੇ ਕਰੀ ਚੈੱਕ ਦੂਜੀ ਥਾਂ।
ਹਾਂ।